ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਅੱਜ ਜੋ ਦਰਬਾਰ ਸਾਹਿਬ ਤੋਂ ਪਾਵਨ ਪਵਿੱਤਰ ਹੁਕਮਨਾਮਾ ਸਾਹਿਬ ਜਾਰੀ ਹੋਏ ਨੇ, ਉਸ ਦੀ ਵਿਆਖਿਆ ਬਹੁਤ ਹੀ ਆਸਾਨ ਸ਼ਬਦਾਂ ਵਿੱਚ ਕਰਾਂਗੇ। ਆਓ ਵੇਖੀਏ ਕਿ ਸਤਿਗੁਰਾਂ ਨੇ ਅੱਜ ਕੀ ਫਰਮਾਨ ਬਖਸ਼ਿਆ ਹੈ। ਸੋਰਠ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਅਪਾਹੋ। ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਹੋ। ਆਪੇ ਵਣਜ ਵਾਪਾਰੀਆਂ ਪਿਆਰਾ, ਆਪੇ ਸੱਚ ਵੇਸਾਹੋ। ਜਪ ਮਨ ਹਰ ਹਰ ਨਾਮ ਸਲਾਹ, ਗੁਰ ਕਿਰਪਾ ਤੇ ਪਾਈਐ ਪਿਆਰਾ, ਅੰਮ੍ਰਿਤ ਅਗਮ ਅਥਾਹ। ਰਹਾਉ। ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹੋ। ਆਪੇ ਉੱਜੜ ਪਾਇਂਦਾ ਪਿਆਰਾ, ਆਪ ਵਿਖਾਲੈ ਰਾਹੋ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਵੇਪਰਵਾਹੋ। ਆਪੇ ਆਪ ਉਪਾਇਂਦਾ ਪਿਆਰਾ, ਸਿਰ ਆਪੇ ਧੰਦੜੇ ਲਾਹੋ। ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹੋ। ਆਪੇ ਪਤਨ ਪਾਤਣੀ ਪਿਆਰਾ, ਆਪੇ ਪਾਰ ਲੰਘਾਹੋ। ਆਪੇ ਸਾਗਰ ਬੋਹਿਥਾ ਪਿਆਰਾ, ਗੁਰ ਖੇਵਟ ਆਪ ਚਲਾਹੋ। ਆਪੇ ਹੀ ਚੜ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸ਼ਾਹੋ। ਆਪੇ ਆਪ ਦਿਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹੋ। ਇਹ ਅੱਜ ਦਾ ਪਾਵਨ ਪਵਿੱਤਰ ਹੁਕਮਨਾਮਾ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਜੋ ਜਾਰੀ ਹੋਇਆ ਹੈ, ਸਤਿਗੁਰਾਂ ਨੇ ਸੋਰਠ ਰਾਗ ਵਿੱਚ ਚੌਥੇ ਪਾਤਸ਼ਾਹ ਦੀ ਬਾਣੀ ਹੈ। ਸੋਰਠ ਮਹੱਲਾ ਚੌਥਾ ਘਰ ਪਹਿਲਾ, ਸੋਰਠ ਰਾਗ ਹੈ। ਮਹੱਲਾ ਚੌਥੇ ਤੋਂ ਭਾਵ ਚੌਥੀ ਪਾਤਸ਼ਾਹੀ ਦੁਆਰਾ ਲਿਖਿਆ ਹੋਇਆ ਇਹ ਸ਼ਬਦ ਹੈ। ਧੰਨ ਧੰਨ ਗੁਰੂ ਰਾਮਦਾਸ ਜੀ ਇਸ ਸ਼ਬਦ ਦੇ ਵਿੱਚ ਕੀ ਕਹਿ ਰਹੇ ਹਨ? ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਵਾਹਿਗੁਰੂ ਕੇਵਲ ਇੱਕ ਹੈ ਤੇ ਉਸ ਸੱਚੇ ਸਤਿਗੁਰੂ ਦੀ ਪ੍ਰਾਪਤੀ ਕੇਵਲ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੀ ਹੁੰਦੀ ਹੈ।
ਆਪੇ ਆਪ ਵਰਤਦਾ ਪਿਆਰਾ, ਆਪੇ ਆਪ ਉਪਾਹੋ। ਮੇਰਾ ਪ੍ਰਭੂ ਪ੍ਰੀਤਮ ਆਪ ਸਾਰਿਆਂ ਦੇ ਅੰਦਰ ਵਰਤ ਰਿਹਾ ਹੈ ਤੇ ਨਿਰਲੇਪ ਰਹਿੰਦਾ ਹੈ। ਵਣਜਾਰਾ ਜਗ ਆਪ ਹੈ ਪਿਆਰਾ, ਆਪੇ ਸਾਚਾ ਸਾਹੋ। ਇਹ ਸੰਸਾਰ ਅੰਦਰ ਆਪੇ ਹੀ ਪ੍ਰੀਤਮ ਵਪਾਰੀ ਹੈ ਤੇ ਆਪੇ ਹੀ ਸੱਚਾ ਸਾਹੂਕਾਰ ਹੈ। ਆਪੇ ਵਣਜ ਵਾਪਾਰੀਆਂ ਪਿਆਰਾ, ਆਪੇ ਸੱਚ ਵੇਸਾਹੋ। ਆਪੇ ਹੀ ਉਹ ਪਰਮਾਤਮਾ ਸੱਚਾ ਵਣਜਾਰਾ ਹੈ, ਵਣਜ ਕਰਨ ਵਾਲਾ ਵਪਾਰੀ ਹੈ ਤੇ ਜਗਤ ਵਣਜਾਰੇ ਨੂੰ ਰਾਸ ਪੂੰਜੀ ਦੇਣ ਵਾਲਾ ਤੇ ਸਦਾ ਕਾਇਮ ਰਹਿਣ ਵਾਲਾ ਸਾਹੂਕਾਰ ਵੀ ਆਪ ਹੀ ਹੈ। ਜਪ ਮਨ ਹਰ ਹਰ ਨਾਮ ਸਲਾਹਾ। ਹੇ ਬੰਦੇ, ਤੂੰ ਵਾਹਿਗੁਰੂ ਦਾ ਸਿਮਰਨ ਕਰ ਅਤੇ ਵਾਹਿਗੁਰੂ ਦੇ ਨਾਮ ਨੂੰ ਸਲਾਹਣਾ ਕਰ। ਗੁਰ ਕਿਰਪਾ ਤੇ ਪਾਈਐ ਪਿਆਰਾ, ਅੰਮ੍ਰਿਤ ਅਗਮ ਅਥਾਹ। ਗੁਰਾਂ ਦੀ ਕਿਰਪਾ ਦੇ ਦੁਆਰਾ ਹੀ ਉਹ ਪਿਆਰਾ ਪ੍ਰਭੂ, ਪਹੁੰਚ ਤੋਂ ਪਰੇ ਪ੍ਰਭੂ, ਬੇਅੰਤ ਜੋ ਅਗਮ ਹੈ, ਅਥਾਹ ਹੈ, ਜਿਹਦੀ ਥਾਹ ਨਹੀਂ ਪਾਈ ਜਾ ਸਕਦੀ, ਪਹੁੰਚ ਤੋਂ ਪਰੇ ਹੈ, ਉਹ ਪ੍ਰਭੂ ਕੇਵਲ ਤੇ ਕੇਵਲ ਗੁਰੂ ਦੀ ਕਿਰਪਾ ਰਾਹੀਂ ਹੀ ਪਾਇਆ ਜਾ ਸਕਦਾ ਹੈ। ਰਹਾਉ। ਅੱਗੇ ਠਹਿਰਾਓ ਦਿੰਦੇ ਹੋਏ ਸਤਿਗੁਰੂ ਕਹਿੰਦੇ ਹਨ, ਆਪੇ ਸੁਣ ਸਭ ਵੇਖਦਾ ਪਿਆਰਾ, ਮੁਖ ਬੋਲੇ ਆਪ ਮੁਹਾਹੋ। ਪ੍ਰੀਤਮ ਆਪ ਸਾਰਿਆਂ ਨੂੰ ਸੁਣਦਾ ਹੈ, ਵੇਖਦਾ ਹੈ ਤੇ ਆਪ ਹੀ ਸਾਰਿਆਂ ਦੇ ਮੂੰਹ ਰਾਹੀਂ ਉਚਾਰਨ ਵੀ ਕਰਦਾ ਹੈ। ਆਪੇ ਉੱਜੜ ਪਾਏਂਦਾ ਪਿਆਰਾ, ਆਪ ਵਿਖਾਲੈ ਰਾਹੋ। ਮੇਰੇ ਪ੍ਰੀਤਮ ਆਪ ਹੀ ਉਜਾੜਨ ਵਿੱਚ ਲੈ ਜਾਂਦਾ ਹੈ ਤੇ ਆਪ ਹੀ ਰਸਤਾ ਵਿਖਾਉਂਦਾ ਹੈ। ਆਪੇ ਹੀ ਸਭ ਆਪ ਹੈ ਪਿਆਰਾ, ਆਪੇ ਬੇਪਰਵਾਹੋ। ਗੁਰੂ ਰਾਮਦਾਸ ਜੀ ਕਹਿ ਰਹੇ ਨੇ, ਭਾਈ ਮੇਰਾ ਪ੍ਰੀਤਮ ਸਭ ਕੁਝ ਆਪ ਹੀ ਹੈ ਤੇ ਆਪ ਹੀ ਉਹ ਬੇਪਰਵਾਹ ਹੈ। ਆਪੇ ਹੀ ਸਭ ਆਪ ਹੈ ਪਿਆਰਾ। ਇਸ ਸੰਸਾਰ ਦੇ ਵਿੱਚ ਜੋ ਵੀ ਹੈ, ਜੋ ਵੀ ਵਰਤ ਰਿਹਾ ਹੈ, ਸਭ ਪਰਮਾਤਮਾ ਦੇ ਰਾਹੀਂ ਹੋ ਰਿਹਾ ਹੈ। ਪਰਮਾਤਮਾ ਕਰਨ ਵਾਲਾ ਹੈ, ਸਭ ਵਿੱਚ ਵਰਤ ਰਿਹਾ ਹੈ ਤੇ ਆਪੇ ਬੇਪਰਵਾਹ ਤੇ ਬੇਪਰਵਾਹ ਰਹਿੰਦਾ ਹੈ। ਆਪੇ ਆਪ ਉਪਾਇੰਦਾ ਪਿਆਰਾ, ਸਿਰ ਆਪੇ ਧੰਦੜੇ ਲਾਹੋ। ਉਹ ਪਰਮਾਤਮਾ ਆਪਣੇ ਆਪ ਹੀ ਰਚਨਾ ਰਚਦਾ ਹੈ, ਫਿਰ ਖੁਦ ਹੀ ਹਰ ਇੱਕ ਬੰਦੇ ਨੂੰ ਕੰਮ ਲਾਉਂਦਾ ਹੈ। ਆਪ ਕਰਾਏ ਸਾਖਤੀ ਪਿਆਰਾ, ਆਪ ਮਾਰੇ ਮਰ ਜਾਹੋ। ਖੁਦ ਪ੍ਰੀਤਮ ਰਚਨਾ ਨੂੰ ਰਚਦਾ ਹੈ ਤੇ ਉਸ ਨੂੰ ਤਬਾਹ ਕਰਨ ਵਾਲਾ ਵੀ ਉਹ ਪਰਮਾਤਮਾ ਹੀ ਹੈ। ਆਪੇ ਪਤਨ ਪਾਤਨੀ ਪਿਆਰਾ, ਆਪੇ ਪਾਰ ਲੰਘਾਹੋ। ਮੇਰਾ ਪ੍ਰੀਤਮ ਆਪ ਘਾਟ ਤੇ ਮਲਾਹ ਬਣ ਜਾਂਦਾ ਹੈ ਤੇ ਆਪ ਹੀ ਪਾਰ ਲੰਘਾਉਂਦਾ ਹੈ। ਆਪੇ ਸਾਗਰ ਬੋਹਿਥਾ ਪਿਆਰਾ, ਗੁਰ ਖੇਵਟ ਆਪ ਚਲਾਹੋ।
ਪ੍ਰੀਤਮ ਪ੍ਰਭੂ ਖੁਦ ਸਮੁੰਦਰ ਦਾ ਜਹਾਜ਼ ਹੈ ਅਤੇ ਖੁਦ ਹੀ ਮਲਾਹ ਬਣਦਾ ਹੈ ਤੇ ਖੁਦ ਹੀ ਉਸ ਨੂੰ ਚਲਾਉਣ ਵਾਲਾ ਹੈ। ਆਪੇ ਹੀ ਚੜ੍ਹ ਲੰਘਦਾ ਪਿਆਰਾ, ਕਰ ਚੋਜ ਵੇਖੈ ਪਾਤਸ਼ਾਹੋ। ਜਹਾਜ਼ ਤੇ ਸਵਾਰ ਹੋ ਕੇ ਪ੍ਰੀਤਮ ਪਾਰ ਹੁੰਦਾ ਹੈ ਅਤੇ ਉਹ ਬਾਦਸ਼ਾਹ, ਉਹ ਪਰਮਾਤਮਾ ਆਪਣੇ ਰਚੇ ਹੋਏ ਅਚਰਜ ਕੌਤਕਾਂ ਨੂੰ ਵੀ ਵੇਖਦਾ ਹੈ। ਆਪੇ ਆਪ ਦਿਆਲ ਹੈ ਪਿਆਰਾ, ਜਨ ਨਾਨਕ ਬਖਸ਼ ਮਿਲਾਹੋ। ਸਤਿਗੁਰੂ ਗੁਰੂ ਨਾਨਕ ਦੇਵ ਜੀ ਦੀ ਚੌਥੀ ਜੋਤ ਧੰਨ ਗੁਰੂ ਰਾਮਦਾਸ ਜੀ ਕਹਿ ਰਹੇ ਹਨ ਕਿ ਹੇ ਪ੍ਰਭੂ ਪ੍ਰਮਾਤਮਾ, ਤੂੰ ਇੰਨਾ ਕੁ ਦਿਆਲ ਹੈ, ਹੇ ਪਿਆਰਿਆ, ਆਪਣੀ ਦਿਆਲਤਾ ਮੇਰੇ ਤੇ ਵੀ ਵਿਖਾ, ਮੈਨੂੰ ਬਖਸ਼ ਲੈ ਤੇ ਆਪਣੇ ਨਾਲ ਮੇਲ ਕਰਨਾ ਕਰ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਸਤਿਗੁਰੂ ਬਖਸ਼ਣ ਯੋਗ ਹਨ, ਸਤਿਗੁਰੂ ਬਖਸ਼ ਲੈਣ। ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।